ਜੀ ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ। Welcome ਹੈ ਜੀ ਤੁਹਾਡਾ ਆਪਣੇ YouTube channel Moga pigeon ਦੇ ਵਿੱਚ। ਸੋ ਕੀ ਹਾਲ ਚਾਲ ਹੈ ਸਾਰੇ ਵੀਰ ਭਰਾਵਾਂ ਦਾ? ਉਮੀਦ ਕਰਦੇ ਸਾਰੇ ਵੀਰ ਭਰਾਵਾਂ ਦੇ ਜਾਨਵਰ ਅਤੇ ਘਰ ਪਰਿਵਾਰ ਵਧੀਆ ਹੋਣਗੇ। ਤੇ ਅੱਜ ਦੀ ਨਿਊ ਵੀਡੀਓ ਦੀ ਸ਼ੁਰੂਆਤ ਕਰਨ ਜਾ ਰਹੇ। ਤੇ ਜਾਨਵਰ ਆਪਾਂ ਛੱਡਤੇ ਖੁੱਲੇ ਸਾਰੇ, ਦਾਣਾ ਪਾਇਆ ਹੋਇਆ ਵਾ ਤੇ ਫੁੱਲ ਹੀ ਕਬੂਤਰ ਆਪਣੇ ਐਕਟਿਵ ਆ ਸਾਰੇ, ਬੱਚੇ ਵਧੀਆ ਪਲ ਰਹੇ ਹੁਣ। ਤੇ ਹੁਣੀ ਦਾਣਾ ਪਾ ਕੇ ਹਟੇ ਜਾਨਵਰ, ਹੁਣ ਹੌਲੀ ਹੌਲੀ ਬੱਚਿਆਂ ਨੂੰ ਦਾਣਾ ਦੇ ਰਹੇ। ਉਹ ਆਪਣੇ ਚੀਨੇ ਨੇ ਦੁਬਾਰੇ ਬੱਚੇ ਕੱਢ ਲਏ, ਦਾਣਾ ਦਿੰਦਾ ਪਿਆ ਬੱਚਿਆਂ ਨੂੰ। ਤੇ ਆਹ ਜੋੜੀ ਨੇ ਵੀ ਆਪਣੀ ਨੇ ਲਾਲ ਚੀਨੇ ਵੱਡੇ ਕਬੂਤਰ ਨੇ ਵੀ ਬੱਚੇ ਕੱਢ ਲਏ ਤੇ ਥੱਲੇ ਵਾਲੀ ਜੋੜੀ ਨੇ ਬੱਚੇ ਕੱਢ ਲਏ। ਤੇ ਆਹ ਜੋੜਿਆਂ ਨੇ ਆਂਡੇ ਧਰੇ ਹੋਏ ਆ ਤੇ ਇਹਨਾਂ ਨੇ ਬੱਚੇ ਆ ਕੱਢੇ ਹੋਏ। ਤੇ ਆਹ ਆਪਣੀ ਕਬੂਤਰੀ ਇਹ ਇੱਥੇ ਹੀ ਆਂਡੇ ਧਰ ਦਿੰਦੀ ਆ, ਉੱਥੇ ਧਰਦੀ ਨਹੀਂ ਕੋਰਨੇ ਜਾ ਕੇ। ਤੇ ਉਹ ਪੱਠੀ ਨੇ ਵੀ ਆਂਡੇ ਧਰ ਲਏ। ਕਬੂਤਰ ਆਪਣੇ ਪੂਰੇ ਵਧੀਆ ਐਕਟਿਵ ਆ, ਕੋਈ ਸਿਆਲ ਵਾਲੀ ਹਜੇ ਦਿੱਕਤ ਤਾਂ ਨਹੀਂ ਆਈ। ਤੇ ਬਾਕੀ ਆਪਾਂ ਪਾਣੀ ਦੇ ਵਿੱਚ ਮਿਨਰਲ ਤੇ ਟੈਟਰਾਸਾਈਕਲਿਨ ਦਾ ਮੈਡੀਸਨ ਜਿਹੜੀ ਆਉਂਦੀ ਉਹ ਕਬੂਤਰਾਂ ਨੂੰ ਆਪਾਂ ਪਾਈ ਦੀ ਹੈ ਤੇ ਬਹੁਤ ਵਧੀਆ ਰਿਜ਼ਲਟ ਆ, ਕਬੂਤਰ ਐਨ ਐਕਟਿਵ ਰਹਿੰਦੇ ਉਹਦੇ ਨਾਲ। ਬਾਕੀ ਕੁਛ ਇੱਧਰ ਫਿਰਦੇ ਪਏ ਆ ਨਿੱਕੇ ਪੱਠੇ ਆਪਣੇ, ਆਹ ਰੱਤਾ ਇੱਕ, ਆਹ ਲਾਲ ਚੀਨਾ, ਇਹ ਵੀ ਨਵੇਂ ਬੱਚੇ ਆ। ਆਹ ਆਪਣੇ ਵੱਡੇ ਲਾਲ ਚੀਨੇ ਦਾ ਪਹਿਲਾ ਬੱਚਾ ਆ, ਛੋਟੇ ਜਿਹੇ ਐਕਟਿਵ ਬਹੁਤ ਬੱਚੇ। ਤੇ ਸੈਂਟੀਨੈਟ ਦੇ ਯਾਰ ਫੇਰ ਆਂਡੇ ਖਰਾਬ ਹੋ ਗਏ। ਤੇ ਆ ਆਪਣੇ ਦਾੜੀ ਵਾਲੇ ਕਬੂਤਰ ਦੇ ਬੱਚੇ, ਤੇ ਆਹ ਕਬੂਤਰ ਨੇ ਬੱਚੇ ਕੱਢ ਲਏ। ਤੇ ਆਹ ਆਪਣੇ ਕਬੂਤਰ ਨੇ ਵੀ ਬੱਚੇ ਕੱਢੇ ਹੋਏ ਆ। ਆਹ ਦੋਨੇ ਹੀ ਇਹਦੇ ਤੇ ਹੀ ਗਏ ਜਮਾਂ ਪਿਓ ਆਪਦੇ ਤੇ। ਤੇ ਆਹ ਕਬੂਤਰੀ ਦਾ ਪੱਠਾ ਆ ਬੈਠਾ ਸਾਹਮਣੇ, ਇਹਨੇ ਫੇਰ ਆਂਡੇ ਧਰ ਲਏ। ਤੇ ਆਹ ਕਬੂਤਰੀ ਨੇ ਵੀ ਆਪਣੀ ਨੇ ਆਂਡੇ ਧਰ ਲਏ। ਇਹਦਾ ਬੱਚਾ ਤੇ ਇਹਨੇ ਵੀ ਫੇਰ ਅੱਗੇ ਆਂਡੇ ਧਰ ਲਏ। ਡੱਬੀ ਦੇ ਬੱਚੇ ਮਰ ਗਏ ਸੀ ਤੇ ਦੁਬਾਰੇ ਆਂਡੇ ਇਹਨੇ ਵੀ ਧਰ ਲਏ। ਤੇ ਵੀਡੀਓ ਆਪਣੀ ਕਿੱਦਾਂ ਦੀ ਲੱਗਦੀ ਆ, ਸਾਰੇ ਵੀਰ ਭਰਾ ਕਮੈਂਟ ਕਰਕੇ ਦੱਸਿਆ ਕਰੋ। ਤੇ ਚੈਨਲ ਆਪਣਾ ਕਰ ਲਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਨੂੰ ਹੋਰ ਵੀ ਮਿਲ ਸਕਣ। ਇਸੇ ਤਰ੍ਹਾਂ ਹੀ ਅਪਡੇਟ ਦਿੰਦੇ ਰਵਾਂਗੇ।